ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਾਓ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੇਸ਼ ਹੈ ਅੱਜ ਦੇ ਮੁੱਖ ਸਮਾਚਾਰ। ਵਿਧਾਨ ਸਭਾ ਹਲਕਾ ਕਾਦੀਆਂ ਦੀ ਰਹਿਨੁਮਾਈ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਥੇਬੰਦਕ ਸਕੱਤਰ ਗੁਰਇਕਬਾਲ ਸਿੰਘ ਮਾਹਲ ਅਗਵਾਈ ਹੇਠ ਮਸੀਹ ਭਾਈਚਾਰੇ ਅਤੇ ਪਾਰਟੀ ਵਰਕਰਾਂ ਵੱਲੋਂ ਮਿਲ ਗ੍ਰਾਉੰਡ ਧਾਰੀਵਾਲ ਵਿਖੇ ਕ੍ਰਿਸਮਿਸ ਡੇ ਮਨਾਇਆ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ, ਨਗਰ ਕੌਂਸਲ ਕਾਦੀਆਂ ਦੇ ਪ੍ਰਧਾਨ ਜਰਨੈਲ ਸਿੰਘ ਮਾਹਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਪਾਸਟਰ ਸਾਹਿਬਾਨ ਅਤੇ ਕਲਾਕਾਰਾਂ ਵੱਲੋਂ ਪ੍ਰਭੂ ਯੀਸ਼ੂ ਮਸੀਹ ਦੇ ਭਜਨਾਂ ਨਾਲ ਨਿਹਾਲ ਕੀਤਾ। Bureau report, Punjab now T V.
ਦੀਆਂ ਭੈਣਾਂ, ਬੀਬੀਆਂ ਇਸ ਸਾਈਡ ਤੇ ਆ ਜਾਣ ਔਰ ਭਾਈ ਲੋਕ ਇਸ ਸਾਈਡ ਤੇ ਚਲੇ ਜਾਣ। ਧੰਨਵਾਦ। ਸਾਡੀ ਇਸਮਾਇਲ ਮਸੀਹ ਜੀ, ਏਐਸਆਈ ਇਮੈਨੂਅਲ ਮਸੀਹ ਜੀ ਸਾਡੇ ਵਿੱਚ, ਸੋਨੂ ਬਾਈਆਂ ਵਾਲਿਆਂ ਦੇ ਪਾਪਾ ਜੀ, ਇੱਕ ਮਸੀਹ ਭਜਨ ਤੁਹਾਡੀ ਸੇਵਾ ਦੇ ਵਿੱਚ ਨਜ਼ਰ ਕਰ ਜੀ। ਪਲੀਜ਼ ਜਲਦੀ ਦੇ ਨਾਲ ਆਈਏ। ਲਗਾਤਾਰ ਅਸੀਂ ਕੁਝ ਨਗਮੇ ਇਹਨਾਂ ਦੇ ਕੋਲੋਂ ਸੁਣਾਂਗੇ ਔਰ ਉਸ ਤੋਂ ਬਾਅਦ ਪਰਮੇਸ਼ਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਾਦੀਆਂ ਹਲਕੇ ਦੇ ਸ਼ਹਿਰ ਧਾਰੀਵਾਲ ਦੇ ਵਿੱਚ ਕਰੀਬ ਸਿਰਫ ਧਾਰੀਵਾਲ ਬਲਾਕ ਦੇ ਹੀ ਜਿੰਨੇ ਕ੍ਰਿਸਚਨ ਭਾਈਚਾਰੇ ਦੇ ਮੇਰੇ ਸਾਥੀ ਸੀ, ਜੌਨ ਜੀ ਸੀ, ਮੁਸ਼ਤਾਕ ਬਾਲ ਜੀ ਸੀ, ਡਾਕਟਰ ਇੰਦਰਿਆਸ ਜੀ ਸੀ, ਸਾਰਿਆਂ ਨੇ ਆਪਾਂ ਵਿਚਾਰ ਕੀਤੀ ਸੀ ਵੀ ਜਿੱਦਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪਹਿਲਾਂ ਵੱਡੇ ਪੱਧਰ ਤੇ ਵੱਡਾ ਦਿਨ ਮਨਾਉਂਦੇ ਹੁੰਦੇ ਸੀ ਧਾਰੀਵਾਲ, ਆਪਾਂ ਵੀ ਉਸੇ ਤਰਜ਼ ਤੇ ਸ਼ੁਰੂ ਕਰੀਏ ਤੇ ਉਹਦੇ ਵਾਸਤੇ ਅਸੀਂ ਬੱਬੇ ਵਾਲੀ ਸਾਹਿਬ ਜੀ ਦਾ ਆਸ਼ੀਰਵਾਦ ਲਿਆ, ਸਹਿਮਤੀ ਲਈ ਤੇ ਉਹ ਬਹੁਤ ਹੀ ਵਧੀਆ ਮਨਾਇਆ। ਮੈਂ ਸਾਰੀ ਪ੍ਰਬੰਧਕ ਟੀਮ ਨੂੰ ਅੱਜ ਵਧਾਈ ਦਿੰਦਾ ਕਿ ਬੜਾ ਹੀ ਕਾਮਯਾਬ, ਬੜੇ ਲੋਕਾਂ ਦਾ ਇਕੱਠ, ਪਿਆਰ ਵੇਖਣ ਨੂੰ ਮਿਲਿਆ।
ਗਾਂਹ ਵੀ।
ਦੇਖੋ ਜੀ, ਉਹਦੇ ਇੱਕ ਸਟੇਜ ਤੇ ਬੱਬੇ ਵਾਲੀ ਸਾਹਿਬ ਨੇ ਅਨਾਉਂਸ ਕਰਤਾ ਵੀ ਦੋ ਹਜ਼ਾਰ ਬਾਈ ਸਾਡੀ ਸਰਕਾਰ ਆਉਣੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਬਣਨਾ, ਸਾਡੇ ਸਤਿਕਾਰਯੋਗ ਬੱਬੇ ਵਾਲੀ ਸਾਹਿਬ ਨੇ ਕੈਬਨਿਟ ਮਿਨਿਸਟਰ ਬਣਨਾ ਤੇ ਇਹਦੋਂ ਵੀ ਵੱਡਾ ਰਾਜ ਪੱਧਰੀ ਸਮਾਗਮ ਹੋਇਆ ਕਰੇਗਾ। ਕਿਸਾਨਾਂ ਦੇ ਬਾਰੇ ਜੋ ਮੋਦੀ ਦੇ ਕਾਲੇ ਕਾਨੂੰਨ ਤਿੰਨ ਆਏ ਨੇ, ਬਹੁਤ ਹੀ ਘਾਤਕ ਨੇ, ਇਹ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ। ਉਹਦੇ ਤਹਿਤ ਮੈਂ ਵੀ ਦਿੱਲੀ ਬਹਿ ਕੇ ਆਇਆ, ਉਸ ਸਟੇਜ ਤੋਂ ਮੈਨੂੰ ਮੌਕਾ ਵੀ ਮਿਲਿਆ ਬੋਲਣ ਦਾ ਬਤੌਰ ਰਾਈਸ ਮਿਲਰ ਐਸੋਸੀਏਸ਼ਨ ਗੁਰਦਾਸਪੁਰ, ਤੇ ਮੈਂ ਉੱਥੇ ਉਹਨਾਂ ਨੂੰ ਯਕੀਨ ਦਵਾ ਗਿਆ ਕਿਸਾਨਾਂ ਨੂੰ ਕਿ ਪੂਰੀ ਜ਼ਿਲ੍ਹੇ ਦੀ ਰਾਈਸ ਮਿਲਰ ਐਸੋਸੀਏਸ਼ਨ ਤੁਹਾਡੇ ਨਾਲ ਹੈ, ਜਿੱਥੇ ਕਿਤੇ ਕੋਈ ਲੋੜ ਹੋਏਗੀ। ਇਹ ਕਿਸਾਨਾਂ ਦੇ ਜਿਹੜੇ ਬਿੱਲ ਨੇ ਛੇਤੀ ਤੋਂ ਛੇਤੀ ਮੋਦੀ ਨੂੰ ਵਾਪਸ ਕਰਨੇ ਚਾਹੀਦੇ, ਨਹੀਂ ਤੇ ਇਹਦੇ ਬਹੁਤ ਘਾਤਕ ਸਿੱਟੇ ਨਿਕਲਣਗੇ।